ਕੀ ਕਹਿਣਾ ਚਾਹੋਗੇ? ਪਿਛਲੇ ਤੁਸੀਂ 2 ਸਾਲਾਂ ਤੋਂ ਲੰਗਰ ਲਾ ਰਹੇ ਹੋ ਛੋਟੇ ਸਾਹਿਬਜ਼ਾਦੇ ਯਾਦ ਦੇ ਵਿੱਚ, ਕੀ ਕਹਿਣਾ ਚਾਹੋਗੇ?
Fateh Road Helpline Welfare Association Punjab, register number 299, Punjab ਪ੍ਰਧਾਨ ਜੋਗੀ। ਸੋ ਅਸੀਂ ਲਗਾਤਾਰ ਪਿਛਲੇ 4 ਸਾਲਾਂ ਤੋਂ ਇਹ ਲੰਗਰ ਆ ਜਿਹੜਾ ਭਰਾਵਾਂ ਦੇ ਸਹਿਯੋਗ ਦੇ ਨਾਲ, ਢਾਬੇ ਵਾਲੇ ਵੀਰਾਂ ਦੇ ਸਹਿਯੋਗ ਦੇ ਨਾਲ, ਹੋਰ ਪਿੰਡ ਦੇ ਪਤਵੰਤੇ ਸੱਜਣਾਂ ਦੇ ਸਹਿਯੋਗ ਦੇ ਨਾਲ ਹਰ ਸਾਲ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਮੁੱਖ ਰੱਖਦੇ ਉਹਨਾਂ ਦੀ ਯਾਦ ਦੇ ਵਿੱਚ 26, 27, 28 ਤਰੀਕ ਨੂੰ ਬਰਨਾਲਾ ਪੱਖੋ ਕੈਂਚੀਆਂ ਟੋਲ ਪਲਾਜ਼ੇ ਤੇ ਹਰ ਸਾਲ ਲਾਉਂਦੇ ਆ ਜੀ। ਤੇ ਐਤਕੀ ਵੀ ਇਹ ਲਗਾਤਾਰ 26 ਤਰੀਕ ਤੋਂ ਲੰਗਰ ਚੱਲ ਰਿਹਾ। ਅੱਜ ਲੰਗਰ ਦੀ ਸਮਾਪਤੀ ਹੈ ਜੀ, ਅਖੀਰਲਾ ਦਿਨ ਆ। ਬਹੁਤ ਵਧੀਆ ਭਰਾ ਸੇਵਾ ਨਿਭਾ ਰਹੇ ਆ, ਸਾਰੇ ਭਰਾਵਾਂ ਨੇ ਸਹਿਯੋਗ ਦਿੱਤਾ। ਆਉਂਦੀਆਂ ਜਾਂਦੀਆਂ ਸੰਗਤਾਂ ਜਿਹੜੀਆਂ ਲੰਗਰ ਛਕ ਰਹੀਆਂ।
ਹਾਂਜੀ।
ਇਹ ਜਿਹੜੀ ਸਾਡੀ ਸੰਸਥਾ ਹੈਗੀ ਹੈ ਜੀ, ਇਹ ਪੰਜਾਬ ਲੈਵਲ ਦੀ ਰਜਿਸਟਰਡ ਸੰਸਥਾ ਹੈਗੀ ਆ। ਇਹਦੇ ਵਿੱਚ ਅਸੀਂ ਇੱਕ ਤਾਂ ਰੋਡ ਤੇ ਹੈਲਪਲਾਈਨ, ਇੱਕ ਜ਼ਿਲ੍ਹੇ ਦੀ ਗੱਡੀ ਦੂਸਰੇ ਜ਼ਿਲ੍ਹੇ ਵਿੱਚ ਚੱਲ ਕੇ ਜਾਂਦੀ ਆ। ਮੰਨ ਲਓ ਕੋਈ ਪ੍ਰੋਬਲਮ ਆ ਜਾਂਦੀ ਹੈ ਜਾਂ ਕੋਈ ਤਕਨੀਕੀ ਨੁਕਸ, ਤਾਂ ਉਹਦੇ ਭਰਾਵਾਂ ਦੇ ਨਾਲ ਕੰਟੈਕਟ ਹੋ ਕੇ ਉਹ ਜੋ ਵੀ ਕੋਈ ਬਣਦੀ ਮਦਦ ਆ ਉਹ ਕਰਦੇ ਆ। ਇਸ ਤੋਂ ਇਲਾਵਾ ਕੋਈ ਲੋੜਵੰਦ ਨੂੰ ਇਹ ਬਲੱਡ ਦੀ ਜ਼ਰੂਰਤ ਹੋਵੇ ਤਾਂ ਸਾਡੀ ਜਿਹੜੀ ਹੈਲਪਲਾਈਨ ਆ, ਉੱਥੋਂ ਦੇ ਭਰਾਵਾਂ ਦੇ ਨਾਲ ਕੰਟੈਕਟ ਕਰਕੇ ਬਲੱਡ ਮੁਹੱਈਆ ਕਰਵਾਉਂਦੇ ਆ।